ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਤੁਸੀਂ ਦੇਖ ਰਹੇ ਹੋ ਜੋ ਇਹ ਸਰਸਾ ਤੋਂ ਚੰਡੀਗੜ੍ਹ ਰੋਡ ਤੇ ਐਕਸੀਡੈਂਟ ਹੋਇਆ ਮਾਨਸਾ ਤਿੰਨਕੋਨੀਆਂ ਕੋਲ, ਜੋ ਰਾਧਾ ਸੁਆਮੀ ਸਤਸੰਗ ਭਵਨ ਹੈ, ਉਹਦੇ ਸਾਹਮਣੇ ਇਹ ਐਕਸੀਡੈਂਟ ਹੋਇਆ। ਕੁਝ ਦਿਨ ਪਹਿਲਾਂ ਵੀ ਸਾਡੇ ਵੱਲੋਂ ਇੱਕ ਖਬਰ ਪਾਈ ਗਈ ਸੀ ਜੋ ਕਿ ਸੜਕ 'ਤੇ ਲੱਗਿਆ ਹੋਇਆ ਪੋਲ ਡਿੱਗਿਆ ਹੋਇਆ ਸੀ ਅਤੇ ਉਹ ਵੀ ਦੁਰਘਟਨਾਵਾਂ ਨੂੰ ਸੱਦਾ ਦੇ ਰਿਹਾ ਸੀ, ਅਤੇ ਅੱਜ ਵੀ ਉਸੇ ਤਰ੍ਹਾਂ ਦੀ ਹੀ ਦੁਰਘਟਨਾ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਘੋੜਾ ਹੈ, ਇਹ ਫੁੱਟਪਾਥ ਦੇ ਉੱਤੇ ਚੜ੍ਹਿਆ ਹੋਇਆ ਹੈ। ਤਾਂ ਤੁਸੀਂ ਤਸਵੀਰ ਦੇਖ ਰਹੇ ਹੋ ਜੋ ਇਹ ਐਕਸੀਡੈਂਟ ਹੋਇਆ ਇਹ ਟਰੱਕ ਟਰਾਲੇ ਦਾ, ਅਤੇ ਬਹੁਤ ਹੀ ਜ਼ਿਆਦਾ ਜਿਹੜਾ ਫੁੱਟਪਾਥ ਹੈ, ਬਹੁਤ ਹੀ ਜ਼ਿਆਦਾ ਲੰਬਾਈ ਹੈ ਇਹਦੀ, ਅਤੇ ਜਿਹੜਾ ਮਤਲਬ ਕਿ ਇਹਦਾ ਨੁਕਸਾਨ ਹੋਇਆ। ਅਤੇ ਨਾਲ ਹੀ ਤੁਸੀਂ ਦੇਖ ਰਹੇ ਹੋ ਜੋ ਬਹੁਤ ਹੀ ਵੱਡਾ ਇੱਕ ਹੋਰ ਟਰਾਲਾ ਖੜ੍ਹਾ ਹੈ, ਇਹਦੀ ਚਪੇਟ ਦੇ ਵਿੱਚ ਆਉਣ ਤੋਂ ਬਚ ਗਿਆ, ਕਿਉਂਕਿ ਇਹਦੇ ਜੋ ਟਾਇਰ ਨੇ ਛਿਆਨਵੇਂ ਟਾਇਰਾਂ ਵਾਲਾ ਇਹ ਕੰਟੇਨਰ ਹੈ, ਜੋ ਕਿ ਬਣਾਵਾਲੀ ਥਰਮਲ ਵੱਲ ਜਾ ਰਿਹਾ ਸੀ ਅਤੇ ਇਹਦੇ ਅੱਗੇ ਐਕਸੀਡੈਂਟ ਹੋਇਆ। ਐਕਸੀਡੈਂਟ ਦੇ ਕਾਰਨਾਂ ਦਾ ਪਤਾ ਕਰਾਂਗੇ ਕਿ ਕੀ ਕਾਰਨ ਰਹੇ ਹੋਣਗੇ ਇਸ ਐਕਸੀਡੈਂਟ ਦੇ। ਅਤੇ ਇਸ ਸੜਕ 'ਤੇ ਹੁਣ ਇੱਕ ਤਰ੍ਹਾਂ ਦਾ ਜਾਮ ਵੀ ਲੱਗਿਆ ਹੋਇਆ ਅਤੇ ਜੋ ਲੋਕ ਨੇ ਉਹਨਾਂ ਨੂੰ ਲੰਘਣ ਟੱਪਣ ਦੇ ਵਿੱਚ ਵੀ ਕਾਫੀ ਦਿੱਕਤ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜੇ ਉਹ ਜੋ ਇਹ ਫੁੱਟਪਾਥ ਪ੍ਰਸ਼ਾਸਨ ਵੱਲੋਂ ਬਣਾਇਆ ਗਿਆ, ਜੋ ਸਰਕਾਰਾਂ ਵੱਲੋਂ ਇਹ ਫੁੱਟਪਾਥ ਬਣਾਏ ਜਾਂਦੇ ਨੇ, ਤਾਂ ਕਿਸੇ ਨਾ ਕਿਸੇ ਟਾਈਮ ਇਹ ਫੁੱਟਪਾਥ ਵੀ ਇਹੋ ਜਿਹੇ ਹਾਦਸਿਆਂ ਦਾ ਕਾਰਨ ਜਾਂ ਇਹੋ ਜਿਹੇ ਹਾਦਸਿਆਂ ਦਾ ਸ਼ਿਕਾਰ ਬਣ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਜੋ ਇਹ ਬੂਟਾਂ ਵਾਸਤੇ ਉਹ ਬੈਰੀਕੇਡਿੰਗ ਲਗਾਈ ਜਾਂਦੀ ਹੈ, ਜੋ ਗੋਲ ਜਿਹੇ ਲਗਾਏ ਜਾਂਦੇ ਬੈਰੀਕੇਡ, ਉਹ ਵੀ ਸਭ ਟੁੱਟੇ ਹੋਏ ਨੇ। ਅਤੇ ਇਹ ਦੇਖ ਲਓ ਕਿੰਨੀ ਲੰਬੀ ਗਿਣਤੀ ਦੇ ਵਿੱਚ ਜੋ ਨੁਕਸਾਨ ਹੋਇਆ ਫੁੱਟਪਾਥ ਦਾ। ਹੂੰ
ਆਹ ਤਾਂ ਵੈਸੇ ਹੀ ਖੜੇ ਨੇ ਹਨਾ।
ਹਾਂਜੀ, ਇਹ ਲੱਗਦਾ ਤਾਂ ਪੋਲ ਬਸ ਪੋਲ ਕਰਕੇ ਹੀ ਲੱਗਦਾ ਇਹ ਐਕਸੀਡੈਂਟ ਹੋਇਆ।
ਉਹ ਤਾਂ ਕੋਲ ਪਰ ਸਮਝ ਨਹੀਂ ਲੱਗ ਰਹੀ ਇਹ ਉਧਰੋਂ ਆਏ ਜਿਵੇਂ ਸਮਝ ਨਹੀਂ ਲੱਗ ਰਹੀ ਭਾਈ ਗੱਲ ਕੀ ਹੈ। ਇਹ ਖੜੀ
ਤਾਂ ਤੁਸੀਂ ਦੇਖ ਸਕਦੇ ਹੋ ਜੋ ਲੋਕ ਆ ਉਹ ਖੜ੍ਹ ਖੜ੍ਹ ਕੇ ਇੱਥੇ ਦੇਖ ਕੇ ਜਾ ਰਹੇ ਨੇ ਕਿ ਇੰਨਾ ਵੱਡਾ ਜੋ ਹਾਦਸਾ ਵਾਪਰਿਆ, ਜੋ ਕਿ ਕੋਈ ਸ਼ੁਕਰ ਹੈ ਚਲੋ ਇਹ ਜੋ ਇੱਕ ਕੰਟੇਨਰ ਹੈ ਇਹ ਹੀ ਇਹਦੀ ਲਪੇਟ ਦੇ ਵਿੱਚ ਆਇਆ, ਕੋਈ ਕਾਰਾਂ ਵਗੈਰਾ ਦਾ ਬਚਾਅ ਰਹਿ ਗਿਆ। ਅਤੇ ਜੋ ਅਸੀਂ ਲੋਕਾਂ ਤੋਂ ਪੁੱਛਿਆ, ਪਰ ਲੋਕ ਕਹਿੰਦੇ ਨੇ ਕਿ ਇਹ ਐਕਸੀਡੈਂਟ ਜਦੋਂ ਹੋਇਆ ਉਸ ਟਾਈਮ ਇੱਥੇ ਕੋਈ ਵੀ ਸੀ, ਇਹ ਰਾਤ ਨੂੰ ਹੋਇਆ।